ਜੀ ਟਿੱਕੇ ਲੰਦਾ ਹੁੰਦਾ। ਤੂੰ ਰਹਿਣ ਵਾਲਾ ਏ। ਇਹ ਮਗਰ ਕਿੱਥੋਂ ਦੇ ਰਹਿਣ ਵਾਲਾ ਉਹ ਕਰਨੀਕਲ ਦੀ ਦਾ ਰਹਿਣ ਵਾਲਾ ਏ। ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ। ਇੱਥੇ ਨਸ਼ਾ ਵਿਕਦਾ ਵੀ ਏ। ਤੇ ਦੇਖੋ ਠਾਕਦਾ ਉਹਨੂੰ ਮਾਰ ਦੇ ਜੇ। ਕੁੱਸਤ ਕਾਰਵਾਈ ਕਰਨ ਦੀ ਏ, ਘਰ ਫਿਰ ਹਟਾਉਣ ਦੀ ਏ। ਆਹੋ ਢਾਂਡੇ ਹੀ ਏ। ਕੀ ਕਹਿਣਾ ਚਾਹੁੰਦੇ ਹੋ? ਨਜਾਇਜ਼ ਨਾ ਕਹੇ ਤੇ ਢਾਂਡ ਜਿਹੜੇ ਕਰਦੇ ਨੇ ਉਹਨਾਂ ਦਾ ਢਾਂਡ। ਲੋਕਾਂ ਦੇ ਇੰਨੇ ਨਿਆਨੇ ਮਰ ਜਾਂਦੇ ਆ। ਭਰਾਗਾ ਵੇਦਾ ਇਹਨੂੰ ਕਿਉਂ ਨਹੀਂ ਫਾਦੇ? ਆਹ ਨਸ਼ੇ ਵੇਦਾ ਇਹਨੂੰ ਕਿਉਂ ਨਹੀਂ ਫਾਦੇ ਫੇ। ਆ ਇਹਦਾ। ਆ ਵੀ ਨਸ਼ੇ ਵੇਦਾ ਆ। ਇਹ ਕਦਾਗਾ ਉਹ ਲਾਸ਼ ਚ ਭਰਾਗੇ ਵੇਚਦਾ ਵਾ ਆ ਲੈ ਜਾ ਉਹ ਨਹੀਂ ਉਹ ਸਾਈਡ ਤੇ ਖੜ ਜਾ ਇਹ ਜਿਹੜੇ ਵਾਰਿਸ ਜਿਹੜੇ ਇਹਨਾਂ ਦੇ ਟਿਕਾ ਦੇ ਨਾਲ ਗੱਲ ਹੋਈ ਹੋਈ ਆ ਰਹੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾ ਜਿਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਬਰਸਰ ਦਾ ਇਹ ਰੈਫਰ ਕਰਨ ਲੱਗੇ ਇਹ ਇਹ ਉਥੋਂ ਡਰਦਾ ਜਿਹੜਾ ਉਹਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕਿਤੇ ਅੱਜ ਉਹ ਤਲਾ ਮੜੀਏ ਪੀਛੇ ਦੀ ਡੈਚ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਲੇ ਨਹੀਂ ਕੀ ਕਾਰਵਾਈ ਕਰਦੇ ਹਾਂ ਕਾਰਵਾਈ ਉਹਨਾਂ ਪਰਿਵਾਰ ਤੇ ਡਿਪੈਂਡ ਕਰਦਾ ਹੈ ਤੇ ਮਾਲਕਾਂ ਦੇ ਜੋ ਬਾਹਰੇ ਦੇ ਸੀ ਉਹਨਾਂ ਦਾ ਬਕਾਇਦਾ ਬਿਆਨ ਲਿਖਾਂਗੇ ਉਹਨਾਂ ਇਲਾਕਾ ਸੀ ਕਹਿ ਰਹੇ ਸੀ ਸਾਨੂੰ ਕਿ ਨਥੀ ਕਰਦਾ ਸੀ ਜੀ ਲਗਾਉਂਦਾ ਸੀ ਆਪਾਂ ਵੇਖੋ ਜੀ ਬੀਤੇ ਸਮੇਂ ਦੇ ਨਾਲ ਤੁਹਾਨੂੰ ਕੋਈ ਕਰਦਾ ਹੀ ਹੋਵੇ ਪਤਲੇ ਕਨੈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਗਈ ਇਹ ਤੇ ਹੁਣ ਹੈ ਤੇ ਦਾਖਲ ਹੀ ਸੀ